ਉਹਨਾਂ ਨੇ ਦੱਸਿਆ ਕਿ ਅੱਜ ਮੇਰੀ ਰਿਪੋਰਟ ਆਈ ਆ, ਜਿਹ 'ਚ ਸਾਫ਼-ਸਾਫ਼ ਲਿਖਿਆ ਵੀ ਮੈਂ ਹੁਣ ਕਦੇ ਮਾਂ ਨਹੀਂ ਬਣ ਸਕਦੀ। ਨਹੀਂ ਮੰਮੀ, ਭਾਬੀ ਨੂੰ ਹੁਣ ਤੁਸੀਂ ਕੁਛ ਨਾ ਕਹੋ। ਆ ਜੋ ਮੇਰੇ ਨਾਲ ਹੋਇਆ ਨਾ, ਇਹ ਮੇਰੇ ਬੁਰੇ ਕਰਮਾਂ ਦਾ ਹੀ ਕੋਈ ਫਲ ਮਿਲਿਆ ਮੈਨੂੰ।
ਉਹ ਤੂੰ ਰਹਿਣ ਦੇ, ਮੈਨੂੰ ਤਾਂ ਲੱਗਦਾ ਨਾ ਤੂੰ ਕਿਸੇ ਸਦਮੇ 'ਚ ਚਲੀ ਗਈ ਆ ਜਿਹੜੀ ਏਦਾਂ ਦੀਆਂ ਗੱਲਾਂ ਕਰੀ ਜਾਂਦੀ ਆ। ਜੇ ਰੱਬ ਹੁੰਦਾ ਨਾ ਤਾਂ ਮੇਰੀ ਧੀ ਨੂੰ ਐਡਾ ਵੱਡਾ ਦੁੱਖ ਨਾ ਦਿੰਦਾ। ਨਾਲੇ ਤੂੰ ਇੱਥੇ ਬੈਠ ਕੇ ਨਾ ਸਾਡੀਆਂ ਗੱਲਾਂ ਦਾ ਸਵਾਦ ਨਾ ਲੈ, ਜਾ ਕੇ ਕੰਮ ਕਰ ਲੈ ਕੋਈ। ਜਿਹੋ ਜੀ ਮਨਹੂਸ ਆਪ ਹੈਗੀ ਆ, ਉਹੋ ਜੀ ਮਨਹੂਸੀਅਤ ਇੱਥੇ ਮੇਰੀ ਧੀ ਤੇ ਫੈਲਾਉਣ ਆ ਗਈ ਆ।
ਆ ਮੰਮੀ, ਤੁਹਾਨੂੰ ਰੱਬ ਦਾ ਵਾਸਤਾ, ਨਾ ਕਰਿਆ ਕਰੋ ਭਾਬੀ ਨੂੰ ਦੁਖੀ। ਅੱਜ ਜਦੋਂ ਮੈਨੂੰ ਸਹੁਰਿਆਂ ਦਾ ਫੋਨ ਆਇਆ ਤੇ ਉਹਨਾਂ ਦੇ ਕੌੜੇ ਬੋਲ ਸੁਣੇ ਨਾ, ਫਿਰ ਮੈਨੂੰ ਪਤਾ ਲੱਗਿਆ ਕਿ ਆਪਾਂ ਭਾਬੀ ਨੂੰ ਕਿੰਨਾ ਦੁਖੀ ਕਰਦੇ ਸੀ, ਕਿੰਨਾ ਮਾੜਾ ਸਲੂਕ ਕਰਦੇ ਸੀ ਉਹਦੇ ਨਾਲ।
ਨਾ ਤੂੰ ਕੀ ਕੀ ਲੁਕੋ ਰੱਖਿਆ ਮੇਰੇ ਤੋਂ, ਦੱਸ ਤਾਂ ਸਹੀ ਮੈਨੂੰ। ਤੇਰੀ ਸੱਸ ਦੀ ਇੰਨੀ ਹਿੰਮਤ ਕਿ ਉਹ ਮੇਰੀ ਧੀ ਨੂੰ ਕੁਛ ਕਹਿ ਜਾਵੇ?
ਮੰਮੀ, ਸਹੁਰਿਆਂ ਦਾ ਮੂੰਹ ਕੋਈ ਨਹੀਂ ਫੜ ਸਕਦਾ। ਅੱਜ ਆਪਾਂ ਨੀਵੇਂ ਹੋ ਗਏ ਮੰਮੀ, ਹੁਣ ਆਪਾਂ ਨੂੰ ਉਹਨਾਂ ਦੀਆਂ ਗੱਲਾਂ ਸੁਣਨੀਆਂ ਹੀ ਪੈਣਗੀਆਂ।
ਕੋਈ ਨਾ, ਤੂੰ ਰੋ ਨਾ, ਚੁੱਪ ਕਰ ਮੇਰੀ ਧੀ। ਗੋਲਡੀ ਨੂੰ ਆ ਲੈਣ ਦੇ, ਅਸੀਂ ਨਾ ਤੇਰੇ ਸਹੁਰਿਆਂ ਨਾਲ ਗੱਲ ਕਰਦੇ ਆਂ। ਏਦਾਂ ਕਿਵੇਂ ਮੇਰੀ ਧੀ ਨੂੰ ਬੋਲ-ਬੋਲ ਕੇ ਘਰੋਂ ਕੱਢ ਦੇਣਗੇ ਉਹ?
ਪਤਾ ਨੀ ਕਿੱਥੇ ਚ- ਇੱਧਰ ਨਾ ਹੋਵੇ ਕਿਤੇ, ਇੱਧਰ ਤਾਂ ਨਹੀਂ ਕਿਤੇ, ਇੱਧਰ ਵੀ ਨਹੀਂ ਹੈਗਾ। ਇੱਕ ਇਹ ਆ ਸਾਰਾ ਦਿਨ ਪੜ੍ਹਦੀ ਰਹਿੰਦੀ, ਇੱਕ ਮੇਰੇ ਵਾਲਾ ਜਿਹਨੂੰ ਨਾ ਪੜ੍ਹਨ ਦਾ ਪਤਾ ਨਾ ਖਾਣ ਦਾ ਪਤਾ। ਪਤਾ ਪਤਾ ਨਹੀਂ ਕਿੱਥੇ ਚਲਾ ਗਿਆ, ਮੇਰਾ ਫੋਨ ਕਿੱਥੇ ਆ? ਫੋਨ ਕਰਕੇ ਪੁੱਛਾਂ ਭਲਾ। ਫੋਨ ਵੀ ਨਹੀਂ ਚੱਕਦਾ। ਸਰਦਾਰ ਜੀ ਨੇ ਕਹਿਣਾ ਬੰਦਾ ਭੇਜ ਵੀ ਦਿੱਤਾ ਵਾ ਤੇ ਪੈਸੇ ਨਹੀਂ ਦਿੱਤੇ। ਜੇ ਸਰਦਾਰ ਜੀ ਨੂੰ ਪਤਾ ਲੱਗ ਗਿਆ ਨਾ ਵੀ ਜੋਤ ਲੈ ਗਿਆ ਪੈਸੇ ਕੱਢ ਕੇ, ਮੈਨੂੰ ਤਾਂ ਹੋਰ ਗਾਲਾਂ ਪੈ ਜਾਣੀਆਂ। ਪਤਾ ਨਹੀਂ ਕਿੱਥੇ ਚਲਾ ਗਿਆ, ਦੇਖਾਂ ਬਾਹਰ। ਕੌਣ ਆ ਗਿਆ? ਪਤਾ ਨਹੀਂ ਇੱਧਰ ਖੁੱਲ੍ਹਾ ਹੀ ਸੀਗਾ। ਹਾਂਜੀ,
ਗੋਲਡੀ ਭਾਈ ਨੇ ਭੇਜੇ ਸੀ ਪੈਸਿਆਂ ਲੈਣ।
ਪੇਮੈਂਟ ਲੈਣ ਭੇਜਿਆ ਸੀ।
ਹਾਂਜੀ ਹਾਂਜੀ।
ਆਹ, ਤੁਸੀਂ ਬੈਠੋ, ਮੈਂ ਦਿੰਨੀ ਆ ਪੈਸੇ, ਬੈਠੋ ਇੱਥੇ।
ਹੁਣ ਮੈਂ ਕੀ ਕਰਾਂ? ਵੇ ਜੋਤ, ਤੂੰ ਮੈਨੂੰ ਕਿੱਥੇ ਫਸਾਤਾ। ਹੁਣ ਤਾਂ ਪੇਮੈਂਟ ਵੀ ਮੈਨੂੰ ਲੱਗਦਾ ਥੋੜੀ ਆ। ਸਰਦਾਰ ਜੀ ਨੇ ਕਹਿਣਾ ਚੰਗਾ ਭਲਾ ਤੈਨੂੰ ਕਿਹਾ ਵੀ ਸੀਗਾ ਹੈਂ ਵੀ ਪੈਸੇ ਪਏ ਆ ਘਰ, ਮੈਂ ਕਹਿ ਤਾ ਹੈਗੇ ਆ। ਮੈਨੂੰ ਕੀ ਪਤਾ ਸੀਗਾ ਮੁੰਡੇ ਨੇ ਆਹ ਕਾਰਾ ਕਰ ਦੇਣਾ। ਹੁਣ ਮੈਂ ਕੀ ਜਵਾਬ ਦੇਵਾਂ, ਇਹਨਾਂ ਨੇ ਤਾਂ ਮੈਨੂੰ ਬੋਲਣਾ। ਹੁਣ ਉਹ ਵੀ ਬਾਹਰ ਆ ਕੇ ਬੈਠਾ ਵਾ, ਮਨਦੀਪ ਵੀ ਘਰੇ ਹੈ ਨਹੀਂ, ਸੱਸ ਨੇ ਵੀ ਪਤਾ ਹੀ ਆ ਕਿੱਡੇ ਕੁ ਬਹਾਨੇ ਲਾਉਣੇ ਆ, ਪਤਾ ਹੀ ਆ। ਹੁਣ ਕੀ ਕਰਾਂ? ਕਰਦੀ ਭੈਣ ਨੂੰ ਫੋਨ ਲਾ ਕੇ ਦੇਖਦੀ ਆ, ਦੇਖਾਂ ਤਾਂ ਚੱਕ ਲਾ। ਕੰਮ ਵੇਲੇ ਇਹ ਵੀ ਨਹੀਂ ਚੱਕਦੀ। ਇਸ ਮੁੰਡੇ ਨੇ ਤਾਂ ਮੈਨੂੰ ਕਾਸੇ ਜੋਗਾ ਨਹੀਂ ਛੱਡਿਆ, ਇਹਨੇ ਵੀ ਨਹੀਂ ਚੱਕਿਆ। ਹੁਣ ਕੀ ਕਰਾਂ?
ਦੀਦੀ,
ਕਰਾਂ ਹਾਂ,
ਕੀ ਗੱਲ ਦੀਦੀ, ਬੜੇ ਪਰੇਸ਼ਾਨ ਹੋ?
ਕੁਛ ਨਹੀਂ ਜੀ ਮਨਦੀਪ, ਕੀ ਗੱਲ?
ਤੇ ਨਾਲੇ ਉਹ ਬਾਹਰ ਕੌਣ ਬੈਠਾ ਹੈ?
ਬਾਹਰ ਨਾ ਜੇ ਇਹਨੂੰ ਮੈਂ ਦੱਸਤਾ ਵੀ ਜੋਤ ਮੇਰੇ ਪਰਸ ਚੋਂ ਪੈਸੇ ਕੱਢ ਕੇ ਲੈ ਗਿਆ, ਇਹ 'ਚ ਤਾਂ ਮੇਰੇ ਹੀ ਪੁੱਤ ਦੀ ਬਦਨਾਮੀ ਆ।
ਹਾਂ
ਨਹੀਂ ਨਹੀਂ, ਮੈਨੂੰ ਕਿਵੇਂ ਨਾ ਕਿਵੇਂ ਤਾਂ ਗੱਲ ਬਦਲਣੀ ਪੈਣੀ ਆ।
ਦੀਦੀ, ਤੁਸੀਂ ਚੁੱਪ ਕਿਉਂ ਕਰ ਗਏ?
ਉਹ ਕੁਛ ਨਹੀਂ ਮਨਦੀਪ, ਉਹ ਨਾ ਸਰਦਾਰ ਜੀ ਨੇ ਬੰਦਾ ਭੇਜਤਾ ਪੈਸੇ ਲੈਣ ਵਾਸਤੇ। ਮੈਨੂੰ ਪੁੱਛਿਆ ਵੀ ਸੀ ਸਰਦਾਰ ਜੀ ਨੇ ਵੀ ਤੇਰੇ ਕੋਲ ਪਏ ਆ ਪੈਸੇ, ਤੇ ਮੈਂ ਕਹਿ ਤਾ ਪਏ ਆ, ਤੇ ਹੁਣ ਜੋਤ ਮੰਗ ਕੇ ਲੈ ਗਿਆ ਮੇਰੇ ਕੋਲ ਪੈਸੇ, ਤੇ ਪੈਸੇ ਘਟਦੇ ਆ। ਮੈਨੂੰ ਚੇਤਾ ਹੀ ਨਹੀਂ ਰਿਹਾ ਵੀ ਇਹਨੇ ਵੀ ਆਉਣਾ ਪੈਸੇ ਲੈਣ। ਹੁਣ ਉਹ ਬਾਹਰ ਆਇਆ ਬੈਠਾ। ਜੇ ਮੈਂ ਹੁਣ ਸਰਦਾਰ ਜੀ ਨੂੰ ਕਹਿ ਤਾ ਕਿ ਪੈਸੇ ਥੋੜ੍ਹੇ, ਉਹਨਾਂ ਨੇ ਕਹਿਣਾ ਪਹਿਲਾਂ ਕਿਉਂ ਕਿਹਾ ਸੀਗਾ। ਤੈਨੂੰ ਤਾਂ ਪਤਾ ਹੀ ਹੈ ਸਰਦਾਰ ਜੀ ਦੇ ਸੁਭਾਅ ਦਾ। ਹੁਣ ਕੀ ਕਰਾਂ?
ਦੀਦੀ, ਤੁਸੀਂ ਇੱਕ ਮਿੰਟ ਰੁਕੋ, ਮੈਂ ਆਨੀ ਹਾਂ।
ਲੈ ਦੱਸ, ਇਹ ਤਾਂ ਐਂ ਗਈ ਜਿਵੇਂ ਪਤਾ ਨਹੀਂ ਖਜ਼ਾਨਾ ਕੱਢ ਕੇ ਲਿਆਊਗੀ ਕੋਈ।
ਭਾਬੀ, ਥੋੜ੍ਹਾ ਜਲਦੀ ਦੇ ਦਿਓ ਪੈਸੇ, ਲੇਟ ਹੋ ਰਿਹਾ ਮੈਂ।
ਆ ਗਏ ਵੀਰੇ, ਬਸ ਆਈ। ਬਸ ਹੁਣ ਕਿਹੜੇ ਮੂੰਹ ਨਾਲ ਬਾਹਰ ਜਾਵਾਂ, ਉਹ ਤਾਂ ਬਾਹਰ ਆ ਕੇ ਬਹਿ ਗਿਆ।
ਨਾ ਕੌਣ ਬੈਠਾ ਵਾ ਇੱਥੇ? ਨਾ ਤੂੰ ਕੌਣ ਆ ਭਾਈ, ਇੱਥੇ ਬੈਠਾ ਕੀ ਕਰਦਾ?
ਸਤਿ ਸ਼੍ਰੀ ਅਕਾਲ ਆਂਟੀ। ਉਹ ਗੋਲਡੀ ਭਾਈ ਨੇ ਭੇਜਿਆ ਸੀ, ਭਾਬੀ ਕੋਲ ਪੇਮੈਂਟ ਲੈਣੀ ਹੈ।
ਬਬਲੀ ਆ ਬੈਠਾ ਕੋਈ ਬਾਹਰ, ਇਹਨੂੰ ਦੋ ਇਹਦੇ ਪੈਸੇ ਪੂਸੇ, ਜਾਵੇ ਅਗਲਾ ਆਪਣੇ ਘਰੇ। ਨਹੀਂ ਸੁਣਦਾ ਨਹੀਂ ਤੈਨੂੰ?
ਆ ਗਈ ਮੰਮੀ। ਕੀ ਕਰਾਂ, ਜਾਣਾ ਹੀ ਪੈਣਾ, ਜਿੰਨੇ ਹੈਗੇ ਉਨੇ ਹੀ ਦੇ ਦਿੰਨੀ ਆ। ਪੂਰੇ ਨਹੀਂ ਆ, ਤਿੰਨ ਹਜ਼ਾਰ ਘੱਟ ਆ। ਪੈਣਾ ਦੇਖ।